ਇੱਕ ਇਤਿਹਾਸ ਦੀ ਬੁੱਕਲ ਵਿੱਚੋਂ ਬੇਨਤੀ ਕਹਿ ਕੇ ਵਿਚਾਰ ਅੱਗੇ ਤੋਰਾਂਗੇ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਬਾਪੂ ਦੀ ਗੋਦ ਵਿੱਚ ਬੈਠੇ ਹੋ, ਲਾਹੌਰ ਤੋਂ ਸੰਗਤ ਤੁਰਦੀ ਹੈ। ਉਸ ਕਾਫਲੇ ਦੇ ਅੰਦਰ ਇੱਕ ਚੋਰ ਵੀ ਤੁਰਦਾ ਹੈ। ਮਨ ਦਾ ਜਦੋਂ ਤੁਰਿਆ ਤੇ ਉਸ ਵੇਲੇ ਅੰਦਰ ਇਹੀ ਕੁਝ ਹੈ, ਸਮਾਂ ਬਣੇਗਾ, ਬਹੁਤ ਭਾਰੀ ਇਕੱਠ ਹੈ, ਮੈਂ ਲੁੱਟ ਲਵਾਂਗਾ ਤੇ ਵਾਕਈ ਮੈਨੂੰ ਅੱਗੇ ਜੋ ਮਹੀਨੇ ਵਿੱਚ ਪ੍ਰਾਪਤੀ ਹੁੰਦੀ ਸੀ, ਅੱਜ ਇੱਕ ਦਿਨ ਵਿੱਚ ਮਿਲ ਜਾਏਗੀ। ਤੁਰਦਾ ਗਿਆ, ਕੀਰਤਪੁਰ ਸਾਹਿਬ ਤੱਕ ਪਹੁੰਚ ਆਇਆ, ਪਰ ਉਹਦਾ ਦਾਅ ਲੱਗਾ ਨਹੀਂ। ਸੰਗਤ ਵਿੱਚ ਆ ਕੇ ਬਹਿ ਗਿਆ। ਸੰਗਤ ਜੁੜੀ ਹੈ ਤੇ ਸੰਗਤ ਦੂਰ ਤੋਂ ਆਈ। ਸਤਿਗੁਰ ਨੇ ਕਿਹਾ ਪਹਿਲਾਂ ਲੰਗਰ ਛਕਾਇਆ ਜਾਏ। ਉਹਦੇ ਭਾਗ ਜਾਗੇ, ਪੰਗਤ ਵਿੱਚ ਬਹਿ ਕੇ ਲੰਗਰ ਛਕਦਾ। ਇਹਨੇ ਛਕਿਆ, ਥੋੜਾ ਜਿਹਾ ਜਿਹੜਾ ਚੰਚਲ ਸੁਭਾਅ ਸੀ ਟਿਕਾ ਮਿਲਿਆ। ਮਨ ਵਿੱਚ ਵਿਚਾਰ ਆਈ, ਮਨਾ ਸੁਣਿਆ ਇੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ, ਆਰਬਲਾਂ ਛੋਟੀ ਏ ਪਰ ਗੁਰੂ ਨਾਨਕ ਦੇ ਘਰ ਦੇ ਵਾਰਸ ਨੇ। ਮਨ ਵਿੱਚ ਉਮੰਗ ਜਾਗੀ, ਤਰੰਗ ਜਾਗੀ, ਅੰਦਰ ਚਲਾ ਗਿਆ ਜਿੱਥੇ ਗੁਰੂ ਸਾਹਿਬ ਦਾ ਦਰਬਾਰ ਸਜਿਆ। ਜਿਵੇਂ ਹੁਣ ਉਹ ਅੰਦਰ ਚਲਾ ਗਿਆ, ਜਾ ਕੇ ਕੀ ਵੇਂਦਾ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੁਭਾਏ ਮਾਨ ਨੇ, ਆਪ ਪਿੱਛੇ ਬਹਿ ਗਿਆ। ਚੋਰ ਸੀ ਨਾ, ਡਰਦਾ ਵੀ ਹੈ ਕੋਈ ਪਛਾਣ ਨਾ ਲਵੇ। ਇੰਨੇ ਸਮੇਂ ਨੂੰ ਸਤਿਗੁਰ ਨੇ ਇੱਕ ਨਾ ਬਚਨ ਪੜਿਆ ਧਨਾਸਰੀ ਰਾਗ ਵਿੱਚੋਂ, ਚੋਰ ਕੀ ਖਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਖੋਏ। ਅੰਦਰ ਖੜਕ ਗਿਆ, ਸਤਿਗੁਰੂ ਮੇਰੀ ਬਾਤ ਪਿਆ ਪਾਉਂਦਾ, ਅੰਦਰ ਹਿੱਲ ਗਿਆ। ਇੰਨੇ ਸਮੇਂ ਨੂੰ ਕਵੀ ਰਾਜ ਸੰਤੋਖ singh ਲਿਖਦੇ ਨੇ, ਇੱਕ ਅੰਦਰੋਂ ਫੁਰਨਾ ਬਣਿਆ, ਵਾਕਈ ਦਾਤਾ ਜੀ ਅੰਤਰਜਾਮੀ ਖੋ, ਦਿਲਾਂ ਦੀਆਂ ਜਾਣਨ ਵਾਲਿਓ, ਮੇਰਾ ਨਾਂ ਲੈ ਕੇ ਪੁਕਾਰੋ ਤਾਂ ਸਹੀ, ਅੱਜ ਤੋਂ ਬਾਅਦ ਚੋਰ ਤੇਰਾ ਹੀ ਬਣ ਕੇ ਰਹਿ ਜਾਏਗਾ। ਇੰਨੇ ਸਮੇਂ ਨੂੰ ਸਤਿਗੁਰ ਨੇ ਨਾਂ ਵੀ ਲੈ ਦਿੱਤਾ। ਕਹਿਣ ਲੱਗੇ ਜਸਵੰਤ ਰਾਏ ਜੀ, ਜੇਕਰ ਆ ਹੀ ਗਏ ਹੋ ਤੇ ਮਨ ਦੀਆਂ ਵਿਚਾਰਾਂ ਨੂੰ ਸ਼ਾਂਤ ਕਰੋ, ਆਓ ਇੱਥੇ ਗੋਦ ਵਿੱਚ ਆ ਕੇ ਅੱਗੇ ਹੋ ਕੇ ਬਵੋ, ਸ਼ਬਦ ਦੀ ਵਿਚਾਰ ਸੁਣੋ, ਸ਼ਬਦ ਦਾ ਅਭਿਆਸ ਕਰੋ, ਹੋ ਸਕਦਾ ਅੱਜ ਮੈਲ ਲਹਿ ਜਾਏਗੀ। ਸਤਿਗੁਰ ਨੇ ਕਿਰਪਾ ਦ੍ਰਿਸ਼ਟੀ ਪਾਈ। ਅਮਿਆ ਦ੍ਰਿਸ਼ਟ ਸੁਭ ਕਰੈ ਖਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ। ਕਹਿਣ ਲੱਗੇ ਇਹ ਬਰਕਤ ਜਦੋਂ ਵਰਤਦੀ ਹੈ ਨਾ, ਸਤਿਗੁਰ ਨੇ ਕੋਲ ਬੁਲਾਇਆ ਤੇ ਗੁਰਮੁਖ ਜਨ ਲਿਖਦੇ ਨੇ, ਜਦੋਂ ਪਿੱਛੋਂ ਉੱਠ ਕੇ ਸਤਿਗੁਰ ਦੀ ਸ਼ਰਨ ਤੱਕ ਆਇਆ ਨਾ, ਉਹ ਜਿੰਨੇ ਕਦਮ ਸਨ ਇੰਨੇ ਭਾਵਨਾ ਨਾਲ ਭਰੇ ਹੋਏ ਸਨ।
ਇੰਨੇ ਕੁ ਸ਼ਰਧਾ ਵਿਸ਼ਵਾਸ ਦੇ ਨਾਲ ਭਰੇ ਹੋਏ ਸਨ, ਅੱਖਾਂ ਵਿੱਚੋਂ ਨੀਰ ਵਗਦਾ ਸੀ। ਤੇ ਅੱਜ ਇੱਕ ਚੋਰ ਬੰਦਾ ਲਾਹੌਰ ਤੋਂ ਚੋਰੀ ਕਰਨ ਦੀ ਹੈਬਿਟ ਲੈ ਕੇ ਤੁਰਿਆ, ਪਰ ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆ ਕੇ ਸਤਿਗੁਰ ਨੇ ਰਹਿਮਤ ਦੀ ਦ੍ਰਿਸ਼ਟੀ ਪਾਈ, ਸਤਿਗੁਰ ਨੇ ਸ਼ਬਦ ਦੀ ਵਿਚਾਰ ਸੁਣਾ ਕੇ ਅੱਜ ਚੋਰ ਬੰਦੇ ਨੂੰ ਵੀ ਸੰਤ ਬਣਾ ਕੇ ਤੋਰ ਦਿੱਤਾ। ਆਖੋ ਸਤਨਾਮ।